ਇੰਜੈਕਸ਼ਨ ਹੀ ਨਹੀਂ ਲੱਗ ਰਹੇ, ਕਹਿੰਦੇ 2.5 ਮੰਥ ਦਾ ਇੰਜੈਕਸ਼ਨ ਹੀ ਨਹੀਂ ਹੈਗਾ। ਪਹਿਲਾਂ ਵੀ ਆਏ ਸੀ ਉਹ ਬੁੱਧਵਾਰ, ਪਹਿਲਾਂ ਮਹਾਂ ਸ਼ਿਵਰਾਤਰੀ ਦੀ ਛੁੱਟੀ ਆ ਗਈ ਸੀਗੀ।
टीके मिल नहीं रहे थे, वो 3 दिन से लौट के जा रहे थे, आज मिला लगा है।
ਕਿੰਨੇ ਦਿਨ ਤੋਂ ਖੱਜਲ ਖੁਆਰ ਹੋ ਰਹੇ ਹੋ?
ये तो 2 महीने हो गए, तीसरा लग गया।
5 साल वाले बच्चे जा रहे हैं।
5 ਸਾਲ ਵਾਲੇ ਬੱਚੇ।
और 3 महीने वाले बच्चे जा रहे हैं, टीके है ही नहीं।
ਤੇ ਵੈਕਸੀਨ ਆ ਨਹੀਂ ਰਹੀ 2-3 ਹਫ਼ਤੇ ਤੋਂ, ਲੋਕੀ ਪਰੇਸ਼ਾਨ ਆ, ਅਸੀਂ ਖੁਦ ਪਰੇਸ਼ਾਨ ਆ। ਦੇਖੋ, ਲਾਡੋਵਾਲ ਜਾਈਦਾ, ਨਹੀਂ ਮਿਲਦੀ। ਇੱਕ ਵੈਕਸੀਨ ਮਿਲੀ, ਇੱਕ ਡੋਜ਼, ਇੱਕ ਟੀਕਾ ਮਿਲਿਆ, ਉਹਦੇ ਵਿੱਚ 10 ਡੋਜ਼ ਹੁੰਦੀਆਂ ਤੇ ਅਸੀਂ ਕਾਰਡ ਪਿਛਲੇ ਬੁੱਧਵਾਰ ਦੇ ਲੈ ਕੇ ਰੱਖੇ ਹੋਏ ਸੀਗੇ ਲੋਕਾਂ ਕੋਲ।
ਕਿ ਆ ਲਾਸਟ ਬੁੱਧਵਾਰ ਨਹੀਂ ਆਏ ਤੇ ਇੱਕ ਅੱਜ ਘੱਟ ਮਿਲੀ ਹੈ ਵੈਕਸੀਨ। ਪਹਿਲਾਂ ਤੇ ਬਿਲਕੁਲ ਪੂਰੀ ਮਿਲ ਹੋ ਰਹੀ ਸੀਗੀ, ਜਿਹਨੂੰ ਮਰਜ਼ੀ ਪੁੱਛ ਲਓ, ਕਦੇ ਵੀ ਕੋਈ ਦਿੱਕਤ ਨਹੀਂ ਆਈ ਸੀ, ਵੈਕਸੀਨ ਬਿਲਕੁਲ ਪ੍ਰੋਪਰ ਆ ਰਹੀ ਸੀ।
ਅਸੀਂ ਉਹਨਾਂ ਨੂੰ ਬੁਲਾਇਆ ਸਿਰਫ ਜਿਹੜੇ 10 ਕਾਰਡ ਸਾਡੇ ਕੋਲ ਸੀਗੇ, ਤੇ ਹੁਣ ਜਿਹੜੇ ਹੁਣ 20 ਲੋਕ ਮੁੜ ਕੇ ਗਏ, ਉਹ ਪਰੇਸ਼ਾਨ ਆ ਤੇ ਸਾਨੂੰ ਕਹਿ ਰਹੇ ਤੁਸੀਂ ਟੀਕੇ ਨਹੀਂ ਲਾ ਰਹੇ। ਅਸੀਂ ਤਾਂ ਬੈਠੇ ਆਪਣੀ ਡਿਊਟੀ ਕਰ ਰਹੇ ਆ ਨਾ।
ਦੋਨੋਂ ਸਰਕਾਰੀ ਡਿਸਪੈਂਸਰੀਆਂ ਨੇ, ਇਸ ਜਗ੍ਹਾ ਦੇ ਉੱਤੇ ਦਵਾਈ ਹੁੰਦੀ ਨਹੀਂ, ਲਾਡੋਵਾਲ ਦੇ ਵਿੱਚ ਦਵਾਈ ਹੁੰਦੀ ਹੈ। ਕਾਰਨ ਇਹਦਾ ਕੀ ਹੈਗਾ ਕੁਛ?
ਲਾਡੋਵਾਲ ਵੀ ਮਿਨੀਮਮ ਮਤਲਬ ਬਹੁਤ ਹੀ ਕਮ, ਮਤਲਬ 10 ਦਿਨ ਦੀ ਮਿਲਦੀ ਹੈ ਬਸ, ਹੋਰ ਨਹੀਂ ਮਿਲਦੀ, ਉਹ ਤਾਂ ਪ੍ਰਾਈਵੇਟ ਹੀ ਲੈਣ ਪੈਂਦੀ ਹੈ।
ਇਹਨਾਂ ਨੂੰ ਘਰੇ ਕਾਲ ਕੀਤੀ ਤੇ ਅੱਗੋਂ ਅੰਦਰ ਜਿਹੜੇ ਮੈਡਮ ਬੈਠੇ, ਉਹ ਕਹਿੰਦੇ ਤੁਸੀਂ ਆਪਣੀ ਆਸ਼ਾ ਵਰਕਰ ਨੂੰ ਫੋਨ ਕਰਕੇ ਪੁੱਛਿਆ ਕਰੋ ਕਿ ਇੰਜੈਕਸ਼ਨ ਆਏ ਆ ਜਾਂ ਨਹੀਂ ਆਏ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਲੁਧਿਆਣਾ ਦੇ ਪੱਟੀਆਂ ਕਲੋਨੀ ਦੇ ਵਿੱਚ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾ ਦਿੰਦੇ ਹਾਂ। ਦੇਖ ਸਕਦੇ ਹੋ ਕਿ ਸਰਕਾਰੀ ਡਿਸਪੈਂਸਰੀ ਹੈ, ਜਿਹਦੇ ਵਿੱਚ ਆਯੁਸ਼ਮਾਨ ਆਰੋਗਯ ਕੇਂਦਰ ਜਿਹੜੀ ਹੈ, ਸਰਕਾਰੀ ਸੁਵਿਧਾ ਲੋਕਾਂ ਦੇ ਵਾਸਤੇ ਬਣਾਈ ਗਈ ਸੀਗੀ, ਸਰਕਾਰੀ ਦਵਾਈਆਂ ਲੋਕਾਂ ਦੇ ਸੁਵਿਧਾ ਵਾਸਤੇ ਬਣਾਈ ਗਈ ਸੀਗੀ, ਪਰ ਉਸ ਸਰਕਾਰੀ ਡਿਸਪੈਂਸਰੀ ਦੇ ਵਿੱਚ ਵੀ ਲੋਕਾਂ ਨੂੰ ਜਿਹੜਾ ਹੈ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਲਗਾਤਾਰ ਲੋਕਾਂ ਦੀ ਜਿਹੜੀ ਦਿੱਕਤਾਂ ਨੇ, ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ। ਸੋ ਕਿਤੇ ਨਾ ਕਿਤੇ ਡਿਸਪੈਂਸਰੀ ਦੇ ਵਿੱਚ, ਸਰਕਾਰੀ ਜਿਹੜੀ ਡਿਸਪੈਂਸਰੀ ਬਣੀ ਹੋਈ ਆ, ਉਹਦੇ ਵਿੱਚ ਵੀ ਦਵਾਈਆਂ ਜਿਹੜੀਆਂ ਉਹ ਨਹੀਂ ਆ ਪਾ ਰਹੀਆਂ ਪੂਰੀਆਂ, ਕਿਉਂਕਿ ਇੱਕ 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 ਇਲਾਕੇ ਦੇ ਵਿੱਚ ਕਈ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੈਗੇ ਨੇ। ਸੋ ਇੱਕ ਇੱਕ ਮਹੱਲੇ ਦੇ ਵਿੱਚ ਕਈ ਲੋਕ ਹਜ਼ਾਰਾਂ ਦੀ ਗਿਣਤੀਆਂ ਦੇ ਵਿੱਚ ਹੈਗੇ ਨੇ, ਪਰ ਆਯੁਸ਼ਮਾਨ ਕੇਂਦਰ ਜਿਹੜਾ ਹੈ ਬਣਾਇਆ ਗਿਆ ਸੀਗਾ, ਆਯੁਸ਼ਮਾਨ ਆਰੋਗਯ ਕੇਂਦਰ, ਜਿਸ ਦੇ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਸੋ ਇਸ ਜਗ੍ਹਾ ਦੇ ਉੱਤੇ ਜਿਹੜੇ ਲੋਕ, ਮਹਿਲਾਵਾਂ ਜਿਹੜੀਆਂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤਕਰੀਬਨ ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਨੂੰ ਲਗਾਤਾਰ ਖੱਜਲ ਖੁਆਰ ਹੁੰਦੇ ਨੂੰ? ਜੀ, ਰੋਜ਼ ਆਉਂਦੇ ਹੋ ਤੁਸੀਂ ਇੱਥੇ?
ਨਹੀਂ ਜੀ, ਮੈਨੂੰ ਇੰਜੈਕਸ਼ਨ ਲੱਗਦੀ ਹੈ ਨਾ ਟਾਈਮ ਟੂ ਟਾਈਮ, ਉੱਦਾਂ ਨਹੀਂ ਹੈ।
ਅੱਛਾ, ਹੋ ਰਿਹਾ, ਦਵਾਈ ਹੋ ਰਹੀ ਹੈ?
ਹਾਂਜੀ, ਦਵਾਈ ਹੋ ਰਹੀ ਹੈ, ਪਰ ਇੱਧਰੋਂ ਨਹੀਂ ਮਿਲਦੀ ਮੈਨੂੰ, ਲਾਡੋਵਾਲ ਤੋਂ ਮਿਲਦੀ ਹੈਗੀ।
ਇੱਧਰੋਂ ਕਿਉਂ ਨਹੀਂ ਮਿਲਦੀ?
ਇੱਧਰੋਂ ਜਦੋਂ ਮੈਂ ਪਤਾ ਕਰਦੀ ਹਾਂ, ਜਿੱਦਾਂ ਫੋਲਿਕ ਐਸਿਡ ਹੁੰਦੀ ਆ, ਕੈਲਸ਼ੀਅਮ, ਵਿਟਾਮਿਨ ਜੋ ਹੁੰਦੀਆਂ ਨੇ, ਉਹ ਹੁੰਦੀਆਂ ਨਹੀਂ ਇੱਥੇ। ਤੇ ਫਿਰ ਮੈਨੂੰ ਲਾਡੋਵਾਲ ਉਹ 10 ਦਿਨ ਦੀ ਦਿੰਦੇ ਆ, ਫਿਰ ਤਾਂ ਮੈਂ ਪ੍ਰਾਈਵੇਟ ਹੀ ਲੈਂਦੀ ਆ।
ਅੱਛਾ, ਨਹੀਂ ਤੇ ਲਾਡੋਵਾਲ ਦੇ ਵਿੱਚ ਜਦੋਂ ਜਾਂਦੇ ਹੋ, ਉੱਥੇ ਵੀ ਸਰਕਾਰੀ ਡਿਸਪੈਂਸਰੀ ਤੋਂ ਲੈਂਦੇ ਹੋ?
ਉੱਥੇ ਤਾਂ 10 ਦਿਨ ਦੀ ਦਿੰਦੇ ਆ ਬਸ।
ਅੱਛਾ, ਉਹ ਵੀ ਸਰਕਾਰੀ ਡਿਸਪੈਂਸਰੀ ਹੁੰਦੀ ਹੈ?
ਹਾਂਜੀ, ਅੰਦਰ ਹੀ ਦਿੰਦੇ ਆ।
ਤੇ ਇਹ ਵੀ ਸਰਕਾਰੀ ਡਿਸਪੈਂਸਰੀ ਹੈ?
ਹਾਂਜੀ, ਸਰਕਾਰੀ ਹੈ, ਮੈਨੂੰ ਜਿੱਥੇ ਤੱਕ ਪਤਾ ਹੈ ਉਹ ਸਰਕਾਰੀ ਹੈ।
ਇਹ ਦੋਨੋਂ ਸਰਕਾਰੀ ਡਿਸਪੈਂਸਰੀਆਂ ਨੇ, ਇਸ ਜਗ੍ਹਾ ਦੇ ਉੱਤੇ ਦਵਾਈ ਹੁੰਦੀ ਨਹੀਂ, ਲਾਡੋਵਾਲ ਦੇ ਵਿੱਚ ਦਵਾਈ ਹੁੰਦੀ ਹੈ। ਕਾਰਨ ਇਹਦਾ ਕੀ ਹੈਗਾ ਕੁਝ?
ਲਾਡੋਵਾਲ ਵੀ ਮਿਨੀਮਮ ਮਤਲਬ ਬਹੁਤ ਹੀ ਕਮ, ਮਤਲਬ 10 ਦਿਨ ਦੀ ਮਿਲਦੀ ਹੈ ਬਸ, ਹੋਰ ਨਹੀਂ ਮਿਲਦੀ, ਉਹ ਤਾਂ ਪ੍ਰਾਈਵੇਟ ਹੀ ਲੈਣ ਪੈਂਦੀ ਹੈ। ਹਾਂਜੀ।
ਸੋ ਇੱਕ ਪਾਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ, ਜਿਸ ਜਗ੍ਹਾ ਦੇ ਉੱਤੇ ਬੱਚਿਆਂ ਨੂੰ ਲੈ ਕੇ ਲੋਕਾਂ ਨੇ ਆਪਣੇ ਹੱਥਾਂ ਦੇ ਵਿੱਚ ਫੜੇ ਹੋਏ ਨੇ। ਸੋ ਗੱਲਬਾਤ ਕਰਦੇ ਹਾਂ।
ਟੀਕਾ ਲਵਾਉਣਾ ਸੀ 1.5 ਮਹੀਨੇ ਦਾ ਬੱਚੇ ਦਾ।
ਅੱਛਾ, 1.5 ਮਹੀਨੇ ਦੇ ਬੱਚੇ ਦਾ।
ਹਾਂਜੀ।
ਤੇ ਕਿੰਨੇ ਦਿਨਾਂ ਤੋਂ ਆ ਰਹੇ ਹੋ ਡਿਸਪੈਂਸਰੀ ਵਿੱਚ?
ਨਹੀਂ, ਆਏ ਤਾਂ ਅਸੀਂ ਉਦਾਂ ਅੱਜ ਹੀ ਆ।
ਅੱਜ ਹੀ ਆਏ ਹੋ?
ਹਾਂਜੀ।
ਤੇ ਹੋ ਰਿਹਾ ਇਲਾਜ?
ਹਾਂਜੀ, ਪਹਿਲਾਂ ਹੋ ਰਿਹਾ, ਟੀਕੇ ਲੱਗਦੇ ਸੀਗੇ ਤੇ ਹੁਣ ਇਹਦੇ ਬੱਚੇ ਦੇ ਲਵਾਉਣੇ ਆ, ਹੁਣ ਇਹ ਨਹੀਂ ਹਜੇ ਮਿਲੇ ਹੈਗੇ।
ਅੱਛਾ ਅੱਛਾ, ਤੁਸੀਂ ਜੀ?
ਅਸੀਂ ਵੀ ਲਵਾਉਣੇ ਆਏ ਸੀ, ਕਹਿੰਦੇ ਹੈ ਨਹੀਂ ਦਵਾਈ।
ਅੱਛਾ, ਦਵਾਈ ਹੈ ਨਹੀਂ?
ਹਾਂਜੀ।
ਦਵਾਈ ਨਹੀਂ ਹੈਗੀ, ਟੀਕੇ ਆਏ ਨਹੀਂ ਹੈਗੇ।
ਇਹ ਕਹਿ ਰਹੇ ਨੇ ਕਿ ਟੀਕੇ ਹੈਗੇ ਆ, ਦਵਾਈ ਲੱਗ ਰਹੀ ਹੈ।
ਟੀਕੇ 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 ਲਾਉਂਦੇ ਆ, ਦਵਾਈ ਤਾਂ ਨਹੀਂ ਦਿੰਦੇ।
ਨਹੀਂ, ਬੱਚਿਆਂ ਦੇ ਜਿਹੜੇ ਹੁਣ ਉਹ ਨਹੀਂ ਨਾ
ਅੱਛਾ,
ਬੱਚਿਆਂ ਦੇ ਟੀਕੇ ਲੱਗ ਰਹੇ ਆ।
ਲੱਗ ਰਹੇ ਹੈਗੇ।
ਪਹਿਲਾਂ ਵੀ ਆਏ ਹੋ ਕਿ ਪਹਿਲੀ ਵਾਰ ਆਏ ਹੋ?
ਨਹੀਂ, ਅਸੀਂ ਤਾਂ ਪਹਿਲੀ ਵਾਰੀ ਆਏ ਆ, ਟੀਕਾ ਲਵਾਉਣ ਪਹਿਲੀ ਵਾਰੀ ਆਏ ਆ।
ਪਹਿਲੀ ਵਾਰ ਹੀ ਆਏ ਹੋ, ਟੀਕਾ ਲਵਾਉਣ ਪਹਿਲੀ ਵਾਰ ਆਏ। ਤੇ ਪਹਿਲਾਂ ਵੀ ਦਵਾਈਆਂ ਲਿੱਤੀਆਂ ਇਸ ਜਗ੍ਹਾ ਤੋਂ?
ਹਾਂਜੀ।
ਨਹੀਂ, ਪਹਿਲਾਂ ਨਹੀਂ ਦਿੱਤੀ ਅਸੀਂ।
ਪਹਿਲਾਂ ਕਦੇ ਨਹੀਂ ਲਿੱਤੀਆਂ। ਆ ਨਹੀਂ ਰਹੀਆਂ ਕੋਈ ਵੀ, ਸਭ ਠੀਕ ਹੈ?
ਪਹਿਲਾਂ ਇਹ ਮਾਂ ਦੇ ਟੀਕੇ ਲੱਗੇ, ਪਹਿਲਾਂ ਨਹੀਂ ਕੋਈ ਵੀ ਆਈ ਹੈਗੀ।
ਅੱਛਾ, ਹੁਣ ਆ ਰਹੀ ਹੈ, ਹੁਣ ਦਿੱਕਤ ਆ ਰਹੀ ਹੈ।
ਹਾਂਜੀ, ਹੁਣ ਪਤਾ ਨਹੀਂ ਕਦੋਂ ਲੱਗੂਗੇ। ਹਾਂਜੀ, ਹੁਣ ਪਤਾ ਨਹੀਂ।
ਅੱਛਾ, ਇੱਕ ਪਾਸੇ ਦੇਖ ਸਕਦੇ ਹੋ ਕਿ ਲੋਕਾਂ ਦੇ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ, ਮਹਿਲਾਵਾਂ ਵੱਲੋਂ। ਤੁਹਾਨੂੰ ਵੀ ਦਿੱਕਤ ਆ ਰਹੀ ਹੈ ਜੀ ਇੱਥੇ?
ਨਹੀਂ ਜੀ, ਕੋਈ ਦਿੱਕਤ।
ਸਹੀ ਇਲਾਜ ਚੱਲ ਰਿਹਾ?
ਹਾਂਜੀ, ਸਹੀ ਚੱਲ ਰਿਹਾ।
ਕੋਈ ਦਿੱਕਤ?
ਨਹੀਂ, ਕੋਈ ਦਿੱਕਤ ਨਹੀਂ।
ਟੀਕੇ ਵਗੈਰਾ ਸਾਰੇ ਲੱਗ ਰਹੇ ਨੇ?
ਹਾਂਜੀ, ਪ੍ਰੋਪਰ ਲੱਗ ਰਹੇ ਟੀਕੇ।
ਬਿਲਕੁਲ। ਸੋ ਦੇਖ ਸਕਦੇ ਹੋ ਕਿ ਦੂਜੇ ਪਾਸੇ ਦੀਆਂ ਤਸਵੀਰਾਂ ਜਿਹੜੀਆਂ ਸਾਂਝਾ ਕਰਾ ਦਿੰਦੇ ਆ। ਦੇਖ ਸਕਦੇ ਹੋ ਜਿਸ ਜਗ੍ਹਾ ਦੇ ਉੱਤੇ ਹੋਰ ਵੀ ਜਿਹੜੇ ਲੋਕ ਖੜੇ ਹੋਏ ਨੇ, ਉਹਨਾਂ ਨੂੰ ਵੀ ਜਾਣਕਾਰੀ ਲੈ ਲੈਂਦੇ ਆ। ਬਾਈ, ਤੁਸੀਂ ਵੀ ਇੱਥੇ ਖੜੇ ਹੋ, ਵਾਈਫ ਨੂੰ ਲੈ ਕੇ, ਕੋਈ ਦਿੱਕਤ ਆ ਰਹੀ ਹੈ?
ਨਹੀਂ ਨਹੀਂ ਬਈ, ਹਾਂ, ਸਭ ਸਹੀ ਹੈ।
ਸਹੀ ਹੈ?
ਆਪਾਂ ਪਹਿਲੀ ਵਾਰ ਤਾਂ ਆਏ ਹਾਂ ਇੱਥੇ।
ਪਹਿਲੀ ਵਾਰ ਆਏ ਹੋ, ਇਲਾਜ ਵਧੀਆ ਹੋ ਰਿਹਾ?
ਹਾਂ। ਹਾਂਜੀ ਹਾਂਜੀ।
ਕੋਈ ਤਰੀਕੇ ਦੀ ਕੋਈ ਪ੍ਰੋਬਲਮ?
ਆਪਣੀ ਤਾਂ ਐਂਟਰੀ ਹੋ ਗਈ ਹੈ ਟਾਈਮ ਨਾਲ ਹੀ, ਟਾਈਮ ਨਾਲ ਹੀ ਆਪਾਂ ਜਾਣ ਲੱਗੇ ਅੰਦਰ, ਐਂਟਰ ਹੋਣ ਲੱਗੇ।
ਅੱਛਾ, ਹੋ ਗਈ ਹੋਈ ਹੈ।
ਹਾਂ ਹਾਂ, ਹੁਣੇ ਹੀ ਆਏ ਆਪਾਂ।
ਅੱਛਾ, ਬਿਲਕੁਲ।
ਹਾਂ ਹਾਂ।
ਸੋ ਦੇਖ ਸਕਦੇ ਹੋ ਕਿ ਲਗਾਤਾਰ ਲੋਕਾਂ ਦੇ ਵੱਲੋਂ ਇੱਕ ਪਾਸੇ ਇਹ ਵੀ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ। ਸੋ ਹਾਂਜੀ, ਹੋਇਆ ਕੀ ਸੀਗਾ ਜੀ ਇੱਥੇ?
ਇੰਜੈਕਸ਼ਨ ਹੀ ਨਹੀਂ ਲੱਗ ਰਹੇ, ਕਹਿੰਦੇ 2.5 ਮੰਥ ਦਾ ਇੰਜੈਕਸ਼ਨ ਹੀ ਨਹੀਂ ਹੈਗਾ।
ਹੂੰ
ਪਹਿਲਾਂ ਵੀ ਆਏ ਸੀ ਉਹ ਬੁੱਧਵਾਰ, ਪਹਿਲਾਂ ਮਾਵਾ ਸ਼ਿਵਰਾਤਰੀ ਦੀ ਛੁੱਟੀ ਆ ਗਈ ਸੀਗੀ ਤੇ ਕਾਲ ਕਰਕੇ ਪੁੱਛੀ ਪਹਿਲਾਂ ਇਹਨਾਂ ਨੂੰ, ਘਰੇ ਕਾਲ ਕੀਤੀ ਤੇ ਅੱਗੋਂ ਅੰਦਰ ਜਿਹੜੇ ਮੈਡਮ ਬੈਠੇ ਉਹ ਕਹਿੰਦੇ ਤੁਸੀਂ ਆਪਣੀ ਆਸ਼ਾ ਵਰਕਰ ਨੂੰ ਫੋਨ ਕਰਕੇ ਪੁੱਛਿਆ ਕਰੋ ਕਿ ਇੰਜੈਕਸ਼ਨ ਆਏ ਆ ਜਾਂ ਨਹੀਂ ਆਏ।
ਅੱਛਾ, ਮਤਲਬ ਇਹ ਗੱਲ ਕਿਉਂ ਕਹੀ ਗਈ ਵੀ ਆਸ਼ਾ ਵਰਕਰ ਨੂੰ ਫੋਨ ਕਰਕੇ ਪੁੱਛੋ?
ਉਹੀ ਤਾਂ ਗੱਲ ਆ, ਉਹੀ ਤਾਂ ਪੁੱਛਣਾ ਇਹਨਾਂ ਨੂੰ।
ਤੁਸੀਂ ਪੁੱਛਿਆ ਨਹੀਂ ਇਹਨਾਂ ਨੂੰ?
ਪੁੱਛਣਾ ਸੀ, ਅਸੀਂ ਅੰਦਰ ਗਏ ਤੇ ਪਹਿਲੇ ਹੀ ਕਹਿਤਾ ਇਹਨਾਂ ਨੇ 2.5 ਮੰਥ ਦਾ ਇੰਜੈਕਸ਼ਨ ਹੀ ਨਹੀਂ ਹੈਗਾ।
ਅੱਛਾ, ਤੇ ਹੁਣ ਟੀਕਾ ਲੱਗਿਆ ਕਿ ਨਹੀਂ?
ਨਹੀਂ ਲੱਗਿਆ।
ਨਹੀਂ ਲੱਗਿਆ। ਪਰ ਕੁਝ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਇੰਜੈਕਸ਼ਨ ਹੈਗੇ ਵੀ ਹੈ, ਦਵਾਈ ਵੀ ਹੋ ਰਹੀ ਹੈ।
ਉਹ ਕਈ ਕਈ ਵਿੱਚ ਹੈਗੇ ਆ 1.5 ਮੰਥ, 2.5 ਮੰਥ ਦਾ, ਇੱਦਾਂ 9th month ਦੇ, 6 ਮੰਥ ਵਾਲੇ ਇੰਜੈਕਸ਼ਨ ਨਹੀਂ ਹੈਗੇ, ਕਹਿੰਦੇ 10 ਇੰਜੈਕਸ਼ਨ ਆਏ ਸੀਗੇ।
ਹੂੰ
टीके मिल नहीं रहे थे, वो 3 दिन से लौट के जा रहे थे, आज मिला लगा है।
ਕਿੰਨੇ ਦਿਨ ਤੋਂ ਖੱਜਲ ਖੁਆਰ ਹੋ ਰਹੇ ਹੋ?
ये तो 2 महीने हो गए, तीसरा लग गया।
ਤੀਸਰਾ ਲੱਗ ਗਿਆ।
हाँ जी।
ਕਿੰਨੇ ਟੀਕੇ ਲਵਾਣੇ ਹੁੰਦੇ ਨੇ?
अभी तो पहला फर्स्ट लगा माँ।
ਅੱਛਾ, ਤੇ ਫਸਟ ਲਾਉਣ ਨੂੰ ਕਿੰਨੇ ਦਿਨ ਲਾਤੇ ਇਹਨਾਂ ਨੇ?
ये तो लगा है, ये तो 2 महीने का तीसरा लग गया।
ਤੀਸਰਾ ਲੱਗ ਗਿਆ।
हम्म।
ਤੇ ਕਾਫੀ ਗੇੜੇ ਮਾਰਨੇ ਪੈ ਰਹੇ ਨੇ?
हाँ जी, गेड़े तो लगे हैं, दो दो बुधवार हो चुके हैं, तीसरे बुधवार को लगाए हैं।
ਕਿ ਅੱਛਾ, ਤੇ 2 ਹਫ਼ਤੇ ਬਾਅਦ ਤੀਜੇ ਹਫ਼ਤੇ ਆ ਕੇ ਬੁੱਧਵਾਰ ਨੂੰ ਇਹਨਾਂ ਨੇ ਟੀਕੇ ਲਾਏ।
हाँ जी हाँ।
ਕੀ ਟੀਕੇ ਆਂਦੇ ਨਹੀਂ ਪਏ ਇਹਨਾਂ ਕੋਲ ਜਾਂ ਅਣਗਹਿਲੀ ਹੈ ਇਹਨਾਂ ਦੀ?
टीके नहीं आ रहे, कह रहे पीछे से ही सरकार नहीं दे रही टीके।
ਅੱਛਾ, ਤੇ ਜੇ ਟੀਕੇ ਆਂਦੇ ਵੀ ਨੇ, ਕਿੰਨੇ ਟੀਕੇ ਆਂਦੇ ਨੇ ਤੇ ਕਿੰਨੇ ਲੋਕਾਂ ਨੂੰ ਲੱਗਦੇ?
दे ये तो शायद एक शीशी के पीछे 10 लोग के पीछे 10 लोग को लग रहा है शायद।
ਅੱਛਾ, 10।
हम्म।
ਤੇ ਕਿੰਨੇ ਲੋਕ ਜਿਹੜੇ ਆਂਦੇ ਨੇ, ਉਹ ਖੱਜਲ ਖੁਆਰ ਹੋ ਕੇ ਵਾਪਸ ਜਾ ਰਹੇ ਨੇ?
बहुत लोग अभी आए थे वापस के।
5 साल वाले बच्चे जा रहे हैं।
5 ਸਾਲ ਵਾਲੇ ਬੱਚੇ ਜਾ ਰਹੇ।
और 3 महीने वाले बच्चे जा रहे हैं, टीके है ही नहीं।
ਕੀ ਲੱਗਦਾ, ਇਹਨਾਂ ਦੀ ਆਪਣੀ ਅਣਗਹਿਲੀ ਹੈ ਜਿਹੜੇ ਬੈਠੇ ਨੇ ਇੱਥੇ ਟੀਕਾ ਲਾਉਣ ਵਾਸਤੇ?
वहाँ मिला ही नहीं टीका।
ਅੱਛਾ, ਤੇ ਲੋਕੀ ਕਹਿ ਰਹੇ ਨੇ ਕਿ 10 ਟੀਕੇ ਆ ਰਹੇ ਨੇ ਤੇ ਜਿਹੜੇ ਲੋਕੀ ਪਹੁੰਚ ਰਹੇ ਨੇ ਟੀਕਾ ਲਵਾਉਣ ਵਾਸਤੇ, ਉਹਨਾਂ ਨੂੰ ਟੀਕੇ ਨਹੀਂ ਲੱਗਦੇ ਪਏ ਨੇ ਦੋ ਦੋ ਹਫ਼ਤੇ ਤੋਂ ਖੱਜਲ।
नहीं लगता है, ऐसी बात नहीं है।
ਅੱਛਾ।
लगता है, ऐसी बात नहीं है। हाँ, जब आगे से टीका नहीं मिलता है तो इधरों नहीं लगता है।
ਅੱਛਾ।
हाँ, जब आगे मिल जाता है तो इधर लगता है।
ਪਿੱਛੋਂ ਤੋਂ ਸਟਾਕ ਨਹੀਂ ਆ ਰਿਹਾ?
हाँ, कई बार सिरेंज नहीं होता है, फिर इन्होंने अपने रेंज से खरीद के सिरेंज लगाते हैं, ऐसी बातें नहीं है।
ਅੱਛਾ, ਸਪਲਾਈ ਦੀ ਕਮੀ ਹੈ।
हाँ।
ਵਾਪਸ ਜਾ ਰਹੇ ਹੋ?
जी, टीका नहीं है, बोले हैं कि अगला बुधवार को।
ਅੱਛਾ, ਕਿੰਨੇ ਹਫ਼ਤੇ ਹੋ ਗਏ ਗੇੜੇ ਮਾਰਦੇ ਨੂੰ?
जी।
ਕਿੰਨੇ ਹਫ਼ਤੇ ਹੋ ਗਏ ਆਂਦੇ ਨੂੰ, ਗੇੜਾ ਮਾਰ ਰਹੇ ਹੋ ਤੁਸੀਂ?
ये लगा 5 बार हो गया।
5 ਹਫ਼ਤੇ ਹੋ ਗਏ?
हाँ।
ਤੇ ਕਿੰਨੇ ਟੀਕੇ ਲੱਗ ਗਏ ਨੇ ਤੇ ਕਿੰਨੇ ਹੋਰ ਲਵਾਣੇ ਨੇ?
ऐसे तो 2 हफ्ता बंद था, आई तीसरा हफ्ता से फिर जा रहे हैं।
ਅੱਛਾ।
फिर बोल रहे हैं अगला हफ्ता आना।
ਤੁਹਾਨੂੰ ਕੀ ਲੱਗਦਾ ਕਿ ਕਿੰਨੇ ਗੇੜੇ ਮਾਰਨੇ ਪੈਣਗੇ, ਉਸ ਤੋਂ ਬਾਅਦ ਟੀਕਾ ਮਿਲੂਗਾ ਤੁਹਾਨੂੰ, ਲੱਗ ਜੂਗਾ?
हाँ हाँ, ये बताते हैं कि अगला हफ्ता टीका मिलेगा तो आके लगवा लेना, 9:30 में आना।
ਆਯੁਸ਼ਮਾਨ ਆਰੋਗਯ ਕੇਂਦਰ, ਜਿਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਕਿ ਕੁਝ ਮਹਿਲਾਵਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕੁਝ ਖੱਜਲ ਖੁਆਰ ਵੀ ਹੋ ਰਹੀਆਂ ਨੇ ਲਗਾਤਾਰ। ਹਾਲਾਂਕਿ ਉਹਨਾਂ ਵੱਲੋਂ ਕਿਹਾ ਜਾਂਦਾ ਕਿ 1.5 ਤੋਂ 2.5 ਮਹੀਨੇ ਦੇ ਜਿਹੜੀ ਕੁਝ ਇੰਜੈਕਸ਼ਨ ਨੇ ਜਿਹੜੇ ਨਹੀਂ ਵੀ ਹੈਗੇ ਨੇ। ਸੋ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇੰਜੈਕਸ਼ਨ ਹੈਗੇ ਵੀ ਹੈ, ਸੋ ਇਲਾਜ ਵੀ ਹੋ ਰਿਹਾ। ਪਰ ਮੈਡਮ ਸਾਡੇ ਨਾਲ ਮੌਜੂਦ ਨੇ, ਇਸ ਤੋਂ ਗੱਲਬਾਤ ਕਰ ਲੈਂਦੇ ਆ ਕਿ ਹੋਇਆ ਕੀ ਸੀਗਾ, ਕਿਉਂਕਿ ਕੁਝ ਲੋਕਾਂ ਵੱਲੋਂ ਜਿਹੜਾ ਖੱਜਲ ਖੁਆਰ ਹੋਣਾ ਪੈ ਰਿਹਾ, ਤਾਂ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਦਵਾਈਆਂ ਜਿਹੜੀਆਂ ਹੋ ਵੀ ਰਹੀਆਂ ਨੇ। ਮੈਮ, ਕੀ ਨਾਮ ਹੈ ਜੀ?
ਮੇਰਾ ਬਲਜੀਤ ਕੌਰ ਹੈ ਜੀ।
ਜੀ, ਕੀ ਹੋਇਆ? ਬਾਹਰ ਖੱਜਲ ਖੁਆਰ ਵੀ ਕੁਝ ਲੋਕ ਹੋ ਰਹੇ ਨੇ, ਜਿਨ੍ਹਾਂ ਵੱਲੋਂ ਕਿਹਾ ਜਾਂਦਾ ਕਿ 1.5 ਮਹੀਨੇ ਦੇ ਟੀਕੇ ਹੈ ਨਹੀਂ ਜਿਹੜੇ ਬੱਚਿਆਂ ਨੂੰ ਲੱਗ।
ਸਰ, ਪਹਿਲਾਂ ਤੇ ਆ ਰਹੇ ਸੀਗੇ, ਆ ਲਾਸਟ ਬੁੱਧਵਾਰ ਨਹੀਂ ਆਏ ਤੇ ਇੱਕ ਅੱਜ ਘੱਟ ਮਿਲਿਆ ਵੈਕਸੀਨ। ਪਹਿਲਾਂ ਤੇ ਬਿਲਕੁਲ ਪੂਰੀ ਮਿਲ ਹੋ ਰਹੀ ਸੀਗੀ, ਜਿਹਨੂੰ ਮਰਜ਼ੀ ਪੁੱਛ ਲਓ, ਕਦੇ ਵੀ ਕੋਈ ਦਿੱਕਤ ਨਹੀਂ ਆਈ ਸੀ, ਵੈਕਸੀਨ ਬਿਲਕੁਲ ਪ੍ਰੋਪਰ ਆ ਰਹੀ ਸੀਗੀ।
ਅੱਛਾ, ਪਰ ਕੁਝ ਲੋਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਇਸ ਜਗ੍ਹਾ ਤੋਂ ਸਲਿੱਪ ਲੈਂਦੇ ਹਾਂ, ਇਸ ਤੋਂ ਬਾਅਦ ਲਾਡੋਵਾਲ ਦੇ ਵਿੱਚ ਜਾ ਕੇ ਅਸੀਂ ਦਵਾਈ ਲੈਂਦੇ ਹਾਂ, ਉਸ ਜਗ੍ਹਾ ਦੇ ਉੱਤੇ ਟੀਕੇ ਲਵਾਉਂਦੇ ਹਾਂ।
ਨਹੀਂ ਨਹੀਂ ਸਰ, ਦਵਾਈ ਨਹੀਂ ਲੈਂਦੇ, ਸਿਰਫ ਜਿਹੜੇ ਇਨਵੈਸਟੀਗੇਸ਼ਨ ਆ, ਜਿਵੇਂ ਬਲੱਡ ਸੈਂਪਲ ਨੇ, ਉਹ ਪ੍ਰੈਗਨੈਂਟ ਲੇਡੀ ਨੂੰ ਜਿਵੇਂ ਅਸੀਂ ਐਂਟਰ ਕਰਦੇ ਆ, ਕਾਰਡ ਬਣਾਉਂਦੇ ਆ, ਕਾਰਡ ਬਣਾਉਣ ਤੋਂ ਬਾਅਦ ਫਿਰ ਉੱਥੇ ਫ੍ਰੀ ਆਫ ਕੋਸਟ ਜਿਹੜੇ ਆ ਉਹ ਬਲੱਡ ਸੈਂਪਲ ਹੁੰਦੇ ਆ, ਉਹ ਲੈਬ ਸਾਡੀ ਉੱਥੇ ਹੈ ਨਾ ਲਾਡੋਵਾਲ, ਤੇ ਉਹਦੇ ਵਾਸਤੇ ਲਾਡੋਵਾਲ ਭੇਜਿਆ ਜਾਂਦਾ ਜੀ।
ਜੀ। ਅੱਛਾ, ਤੇ ਜਿਹੜੀ ਮਹਿਲਾਵਾਂ ਆ ਰਹੀਆਂ ਨੇ ਹੁਣ, ਟੀਕੇ ਘੱਟ ਆ ਰਹੇ ਪਿੱਛੋਂ, ਮਤਲਬ ਜਿਹੜੀ ਦਵਾਈਆਂ ਹੈਗੀਆਂ?
ਸਰ, ਮਹਿਲਾਵਾਂ ਲਈ ਹੈਗੇ, ਗਰਭਵਤੀ ਔਰਤਾਂ ਲਈ ਤੇ ਪੂਰੀ ਵੈਕਸੀਨ ਆਈ ਹੋਈ ਆ। ਸਿਰਫ ਜਿਹੜਾ ਮਤਲਬ ਕਿ ਪੈਂਟਾ 1.5 ਮਹੀਨੇ, 2.5 ਮਹੀਨੇ, ਤੇ ਉਹ ਇਸ ਵਾਰ ਥੋੜਾ ਘੱਟ ਆਇਆ ਵਾ।
ਉਹ ਕਿੰਨੇ ਕੁ ਆਏ ਆ?
ਕਿੰਨੇ ਆਏ ਆ? ਅੱਜ ਤੇ ਸਰ ਮੈਨੂੰ 10 ਡੋਜ਼ ਹੀ ਮਿਲੀਆਂ ਨੇ।
10 ਡੋਜ਼। ਕੀ ਲੱਗਦਾ ਵੀ ਇਹ ਰੋਜ਼ ਦੀ ਇਸ ਜਗ੍ਹਾ ਦੇ ਉੱਤੇ ਟੋਕਨ ਕਿੰਨੇ ਹੈਗੇ, ਕਿੰਨੇ ਕੁ ਲੋਕ ਰੋਜ਼ ਇਲਾਜ ਕਰਾ ਕੇ ਜਾਂਦੇ ਨੇ?
ਸਰ, ਰੋਜ਼ ਨਹੀਂ ਹੁੰਦਾ, ਸਾਡੇ ਵੈਡਨਸਡੇ ਵੈਡਨਸਡੇ, ਬੁੱਧਵਾਰ ਦੇ ਬੁੱਧਵਾਰ ਅਸੀਂ ਵੈਕਸੀਨੇਸ਼ਨ ਕਰਦੇ ਆ ਤੇ ਬੁੱਧਵਾਰ ਦੇ ਬੁੱਧਵਾਰ ਵੈਕਸੀਨੇਸ਼ਨ, ਪਹਿਲਾਂ ਅਸੀਂ ਡਿਊ ਲਿਸਟ ਬਣਾਉਂਦੇ ਆ, ਉਹਦੇ ਹਿਸਾਬ ਨਾਲ ਸਿਰ ਸਾਨੂੰ ਪਤਾ ਚੱਲਦਾ ਕਿ 20 ਡੋਜ਼ ਲੱਗਣੀਆਂ ਸਾਡੀਆਂ ਅੱਜ, 30 ਲੱਗਣੀਆਂ।
ਜੀ।
ਹੁਣ ਸਿਰਫ ਲਾਸਟ ਬੁੱਧਵਾਰ ਥੋੜੇ ਘੱਟ ਮਿਲਣ ਕਰਕੇ ਤਾਂ ਅੱਜ ਥੋੜੇ ਜ਼ਿਆਦਾ ਹੋ ਗਏ ਆ, ਵੈਸੇ ਉਸ ਤੋਂ ਪਹਿਲਾਂ ਤੇ ਪ੍ਰੋਪਰ ਵੈਕਸੀਨ ਆ ਰਹੀ ਸੀ ਸਰ।
ਉਸ ਤੋਂ ਪਹਿਲਾਂ ਆ ਰਹੀ ਸੀਗੀ।
ਚਾਹੇ ਤੁਸੀਂ ਕਿਸੇ ਵੀ ਜਨਤਾ, ਹਾਂਜੀ, ਕਿਸੇ ਵੀ ਪੇਸ਼ੈਂਟ ਪੁੱਛ ਸਕਦੇ ਹੋ ਸਰ।
ਅੱਜ ਸਿਰਫ 10 ਆਈਆਂ ਨੇ ਬਈ, ਅੱਜ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ ਸਰ, ਅੱਜ 10 ਆਈ ਹੈ।
ਉਸ ਤੋਂ ਪਹਿਲਾਂ ਠੀਕ ਸੀਗੇ?
ਹਾਂਜੀ।
ਅੱਗੇ ਠੀਕ ਰਹੂਗਾ? ਪਿੱਛੋਂ ਆ ਰਹੀਆਂ, ਸਮਾਨ ਆ ਰਿਹਾ ਪੂਰਾ?
ਸਰ, ਹਾਂਜੀ, ਡਿਮਾਂਡ ਭੇਜੀ ਹੋਈ ਆ ਤੇ ਆਸ ਕਰਦੇ ਹਾਂ ਕਿ
ਤੇ ਪਰ ਜਿਹੜੇ ਲੋਕ ਬਾਹਰ ਖੜੇ ਨੇ, ਜਿਹੜੇ ਕੁਝ ਲੋਕ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਨੂੰ ਕਿਸ ਤਰੀਕੇ, ਉਹਨਾਂ ਨੂੰ ਕਿੱਦਾਂ ਸੈਟੀਸਫਾਈਡ ਕੀਤਾ ਜਾਊਗਾ?
ਸਰ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ ਕਿ ਹੁਣ ਮੈਂ ਉਹ ਜਿਹੜੇ ਜ਼ਿਆਦਾ ਲੇਟ ਹੋਏ ਹੋਏ, ਉਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਮੇਰੇ ਤੋਂ ਕਾਰਡ ਚਾਹੇ ਅੱਜ ਜਮ੍ਹਾਂ ਕਰਾ ਜਾਓ, ਤੇ ਉਹਨਾਂ ਨੂੰ ਫਿਰ ਜਿੱਦਾਂ ਨੈਕਸਟ ਵੈਡਨਸਡੇ ਜਾਂ ਉਸ ਤੋਂ ਪਹਿਲਾਂ ਵੀ ਆ ਜਾਏਗੀ, ਤੇ ਫਿਰ ਮੈਂ ਉਹਨਾਂ ਨੂੰ ਸੈਚਰਡੇ ਬੁਲਾ ਕੇ ਆਪਣੀ ਆਸ਼ਾ ਦੇ ਥਰੂ ਉਹਨਾਂ ਦੇ ਘਰੇ ਮੈਸੇਜ ਲਗਵਾ ਕੇ ਤੇ ਉਹਨਾਂ ਨੂੰ ਅਸੀਂ ਵੈਕਸੀਨ।
ਤੇ ਮੈਮ, ਇੱਕ ਮਹਿਲਾ ਜਿਹੜੀ ਬਾਹਰ ਖੜੀ ਹੈ, ਉਹਦੇ ਵੱਲੋਂ ਕਿਹਾ ਜਾਂਦਾ ਕਿ ਜਦੋਂ ਟੀਕੇ ਬਾਰੇ ਗੱਲ ਕੀਤੀ ਜਾਂਦੀ ਤੇ ਉਹ ਕਹਿੰਦੇ ਆ ਕਿ ਆਪਣੇ ਆਸ਼ਾ ਵਰਕਰ ਨਾਲ ਗੱਲ ਕਰੋ, ਉਹਨਾਂ ਨੂੰ ਪੁੱਛੋ ਵੀ ਕਿੰਨਵਾਂ ਟੀਕਾ ਲੱਗਣਾ ਹੈ। ਇਦਾਂ ਦੀ ਗੱਲ ਜਿਹੜੀ ਉਹਦੇ ਵੱਲੋਂ ਆਖੀ ਜਾ ਰਹੀ ਹੈ।
ਉਹ ਪਤਾ ਕਿਉਂ ਆਖੀ ਜਾ ਰਹੀ ਆ ਕਿ ਆਸ਼ਾ ਵਰਕਰ ਮਤਲਬ ਸਰਕਾਰ ਨੇ ਆਸ਼ਾ ਰੱਖੀ ਹੋਈ ਆ, 1000 ਦੀ ਆਬਾਦੀ ਪਿੱਛੇ ਇੱਕ ਆਸ਼ਾ ਆਪਾਂ ਰੱਖੀ ਹੋਈ ਆ। ਆਸ਼ਾ ਨੂੰ ਘਰ ਜਾ ਕੇ ਕਹੀਦਾ ਕਿ ਘਰ ਘਰ ਜਾ ਕੇ ਤੁਸੀਂ ਆਪਣੀ ਬੈਨੀਫਿਸ਼ਰੀ ਬਣਾ ਲਓ, ਕਿਉਂਕਿ ਸਾਡਾ ਹੈਗਾ ਮਾਈਗ੍ਰੇਟ ਏਰੀਆ, ਕਈ ਨਵੇਂ ਲੋਕ ਆ ਵੀ ਜਾਂਦੇ ਆ ਤੇ ਸਾਡੇ ਕੋਲ ਲੋਕ ਚਲੇ ਵੀ ਜਾਂਦੇ ਆ।
ਜੀ ਜੀ
ਤੇ ਇਸ ਕਰਕੇ ਇਹਨਾਂ ਨੂੰ ਘਰੋਂ ਘਰੀ ਭੇਜਿਆ ਜਾਂਦਾ ਕਿ ਤੁਸੀਂ ਜਾ ਕੇ ਪਤਾ ਕਰ ਲਓ ਕਿ ਕੋਈ ਤੁਹਾਡੇ ਏਰੀਆ 'ਚ ਨਵਾਂ ਬੱਚਾ ਆਇਆ ਵਾ, ਉਹਨੂੰ ਵੀ ਤੁਸੀਂ ਬੈਨੀਫਿਸ਼ਰੀ ਆਪਾਂ ਨੇ ਐਡ ਕਰਨਾ ਵਾ, ਕੋਈ ਸਾਡੇ ਕੋਲੇ ਚਲਾ ਗਿਆ ਉਹਨੂੰ ਆਪਾਂ ਨੇ ਆਊਟ ਵੀ ਕਰਨਾ ਵਾ ਤੇ ਆਪਾਂ ਨੇ ਇਨ ਵੀ ਕਰਨਾ। ਤਾਂ ਕਰਕੇ ਉਹਨਾਂ ਨੂੰ ਕਹਿੰਦਾ ਕਿ ਆਪਣੀ ਤੁਸੀਂ ਆਸ਼ਾ ਤੋਂ ਜਾ ਕੇ ਪਤਾ ਕਰ ਲਓ।
ਤੇ ਮੈਮ, ਇੱਕ ਪਾਸੇ ਦੇਖਿਆ ਜਾਂਦਾ ਤੇ ਕੋਈ ਰੂਲ ਰੈਗੂਲੇਸ਼ਨਸ ਨਹੀਂ ਹੈਗੇ, ਕੋਈ ਪੰਕਤੀਆਂ ਨਹੀਂ ਹੈਗੀਆਂ, ਕੋਈ ਲਾਈਨ ਵਗੈਰੇ ਦੇ ਵਿੱਚ ਖੜ ਕੇ ਨਹੀਂ, ਸਿੱਧਾ ਅੰਦਰ ਆ ਜਾਣਾ ਤੇ ਸਿੱਧਾ ਉਸ ਤੋਂ ਬਾਅਦ ਅੰਦਰ। ਤੁਸੀਂ ਵੀ ਖੱਜਲ ਖੁਆਰ ਹੋ ਰਹੇ ਹੋ ਨਾਲ ਨਾਲ, ਕੀ ਲੱਗਦਾ?
ਨਹੀਂ ਨਹੀਂ ਸਰ, ਲਾਈਨ ਹੀ ਲਗਾਈ ਸੀਗੀ ਉਹ ਐਕਚੁਅਲੀ ਤੁਸੀਂ ਆਣ ਕਰਕੇ ਨਾ ਉਹ ਥੋੜ੍ਹਾ ਜਿਹਾ ਤਾਂ ਉਹਨਾਂ ਨੂੰ ਸਾਨੂੰ ਸਾਈਡ
ਨਹੀਂ, ਅਸੀਂ ਜਦੋਂ ਆਏ ਤੇ ਸਾਡਾ ਕੈਮਰਾ ਔਨ ਹੀ ਸੀਗਾ, ਉਦੋਂ ਸਭ ਕੁਝ ਨਹੀਂ ਸੀਗਾ ਇੱਦਾਂ।
ਤਾਂ ਕਰਕੇ ਸਾਨੂੰ ਕਹਿਣਾ ਪੈ ਗਿਆ। ਵੈਸੇ ਅਸੀਂ ਲਾਈਨ ਲਾ ਕੇ ਜਿਵੇਂ ਜਿਵੇਂ ਆਪਣੀ ਐਂਟਰੀ ਕਰਦੇ ਹਾਂ, ਉੱਦਾਂ ਉੱਦਾਂ ਉਹਨਾਂ ਨੂੰ ਅਸੀਂ ਟੀਕੇ ਲਗਾਉਂਦੇ ਹਾਂ।
ਲੋਕਾਂ ਦਾ ਇਲਾਜ ਹੁੰਦਾ ਰਹੂਗਾ ਜਿਹੜਾ ਸਰਕਾਰਾਂ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ।
ਜੀ ਜੀ ਸਰ ਜੀ।
ਬਿਲਕੁਲ। ਸੋ ਦੱਸ ਦਈਏ ਕਿ ਜਿਹੜੇ ਡਾਕਟਰ ਅੰਦਰ ਬੈਠੇ ਸੀਗੇ, ਸੋ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਲੋਕਾਂ ਨੂੰ ਜਿਹੜੀਆਂ ਖੱਜਲ ਖੁਆਰ ਹੋਣਾ ਪੈ ਰਿਹਾ ਸੀਗਾ, ਸੋ ਅੱਜ ਲਾਸਟ ਟਾਈਮ, ਸੋ ਅੱਜ ਜਿਹੜੇ ਇੰਜੈਕਸ਼ਨ ਸੀਗੇ ਸੋ ਉਹ ਘੱਟ ਆਉਣ ਕਰਕੇ ਜਿਹੜਾ ਇਹ ਖੱਜਲ ਖੁਆਰ ਹੋਣਾ ਪਿਆ, ਪਰ ਅੱਗੇ ਵੀ ਜਿਹੜਾ ਇੰਜੈਕਸ਼ਨ ਉਹ ਸਹੀ ਨੇ। ਸੋ ਜਿਨ੍ਹਾਂ ਨੂੰ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਸੀਗਾ, ਜਿਨ੍ਹਾਂ ਦੇ ਬੱਚਿਆਂ ਨੂੰ ਟੀਕਾ ਜਿਹੜਾ 2.5 ਮਹੀਨੇ ਦਾ ਨਹੀਂ ਲੱਗਿਆ ਸੀਗਾ, ਉਹਨਾਂ ਵਾਸਤੇ ਵੀ ਅਸੀਂ ਅਰੇਂਜ ਕਰ ਰਹੇ ਹਾਂ। ਸੋ ਉਹਨਾਂ ਨੂੰ ਵੀ ਇਸ ਜਗ੍ਹਾ ਤੋਂ ਸੈਟੀਸਫਾਈਡ ਕਰਕੇ ਸੋ ਉਹਨਾਂ ਦਾ ਇਲਾਜ ਉਹ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਭੇਜਿਆ ਜਾਊਗਾ। ਬਿਲਕੁਲ। ਸੋ ਦੱਸ ਦਈਏ ਕਿ ਇੱਕ ਪਾਸੇ ਰਿਸੈਪਸ਼ਨ ਦੇ ਵਿੱਚ ਰਿਸੈਪਸ਼ਨ ਕਾਊਂਟਰ ਜਿਹੜਾ ਹੁੰਦਾ ਹੈ, ਉਸ ਜਗ੍ਹਾ ਦੇ ਉੱਤੇ ਕਾਫੀ ਰਸ਼ ਜਿਹੜਾ ਲੱਗਿਆ ਹੁੰਦਾ। ਸੋ ਮੈਡਮ ਨਾਲ ਗੱਲਬਾਤ ਕਰ ਲੈਣੇ ਕਿ ਤਕਰੀਬਨ ਕਿੰਨੇ ਕੇ ਟੋਕਨ ਜਿਹੜੇ ਰੋਜ਼ ਕੱਟੇ ਜਾਂਦੇ। ਮੈਮ, ਨਾਮ ਕੀ ਹੈ ਤੁਹਾਡਾ?
ਮਨਸਾ ਆਸ਼ਾ ਵਰਕਰ ਜੀ।
ਰਿਸੈਪਸ਼ਨ ਦੇ ਵਿੱਚ ਬੈਠੇ ਹੋ ਤੇ ਕਿੰਨੇ ਕੇ ਮਤਲਬ ਟੋਕਨ ਰੋਜ਼ ਕੱਟੇ ਜਾਂਦੇ ਨੇ, ਜਿਹੜੀ ਮਹਿਲਾਵਾਂ ਗਰਭਵਤੀ ਨੇ ਜਾਂ ਜਿਹੜੇ ਬੱਚੇ ਲੈ ਕੇ ਆਉਂਦੇ ਨੇ?
ਰੋਜ਼ ਨਹੀਂ ਲਾਉਂਦੇ ਆਪਾਂ, ਬੁੱਧਵਾਰ ਦੀ ਬੁੱਧਵਾਰ ਵੈਕਸੀਨੇਸ਼ਨ ਹੁੰਦੀ ਆ ਨਾ, ਤੇ ਘੱਟੋ ਘੱਟ ਆ ਹੀ ਜਾਂਦੇ 100 ਵਿੱਚੇ, ਵਿੱਚੇ ਪ੍ਰੈਗਨੈਂਟ, ਵਿੱਚੇ ਲੇਡੀਜ਼, ਵਿੱਚੇ ਬੱਚੇ, ਤਕਰੀਬਨ ਤਕਰੀਬਨ 100 ਜਣਾ ਹੋ ਹੀ ਜਾਂਦਾ ਆ।
ਅੱਛਾ ਅੱਛਾ ਅੱਛਾ।
ਹਾਂਜੀ, ਤੇ ਵੈਕਸੀਨ ਆ ਨਹੀਂ ਰਹੀ 2-3 ਹਫ਼ਤੇ ਤੋਂ, ਲੋਕੀ ਪਰੇਸ਼ਾਨ ਆ, ਅਸੀਂ ਖੁਦ ਪਰੇਸ਼ਾਨ ਆ। ਦੇਖੋ, ਲਾਡੋਵਾਲ ਜਾਈਦਾ, ਨਹੀਂ ਮਿਲਦੀ। ਇੱਕ ਵੈਕਸੀਨ ਮਿਲੀ ਸੀ, ਇੱਕ ਡੋਜ਼, ਇੱਕ ਟੀਕਾ ਮਿਲਿਆ, ਉਹਦੇ ਵਿੱਚ 10 ਡੋਜ਼ ਹੁੰਦੀਆਂ, ਤੇ ਅਸੀਂ ਕਾਰਡ ਪਿਛਲੇ ਬੁੱਧਵਾਰ ਦੇ ਲੈ ਕੇ ਰੱਖੇ ਹੋਏ ਸੀਗੇ ਲੋਕਾਂ ਕੋਲ।
ਜਿਹੜੇ ਮੁੜ ਮੁੜ ਕੇ ਜਾਂਦੇ, ਅਸੀਂ ਕਿਹਾ ਕਾਰਡ ਜਮ੍ਹਾਂ ਕਰਾ ਦਿਓ, ਜਿੱਦਣ ਵੈਕਸੀਨ ਆਊਗੀ ਤੁਹਾਨੂੰ ਫੋਨ ਕਰ ਦੇਵਾਂਗੇ। ਅਸੀਂ ਉਹਨਾਂ ਨੂੰ ਬੁਲਾਇਆ ਸਿਰਫ ਜਿਹੜੇ 10 ਕਾਰਡ ਸਾਡੇ ਕੋਲ ਸੀਗੇ, ਤੇ ਹੁਣ ਜਿਹੜੇ ਹੁਣ 20 ਲੋਕ ਮੁੜ ਕੇ ਗਏ, ਉਹ ਪਰੇਸ਼ਾਨ ਆ ਤੇ ਸਾਨੂੰ ਕਹਿ ਰਹੇ ਤੁਸੀਂ ਟੀਕੇ ਨਹੀਂ ਲਾ ਰਹੇ। ਅਸੀਂ ਤਾਂ ਬੈਠੇ ਆਪਣੀ ਡਿਊਟੀ ਕਰ ਰਹੇ ਆ ਨਾ।
ਇਹ ਦਿੱਕਤਾਂ ਆ ਕਿੰਨੇ ਦਿਨਾਂ ਤੋਂ ਰਹੀਆਂ?
ਇਹ 2-3 ਹਫ਼ਤੇ ਤੋਂ ਆ ਰਹੀਆਂ।
2-3, ਪਿਛਲੇ ਮਹੀਨੇ, ਇੱਕ ਮਹੀਨੇ ਤੋਂ?
ਪਿਛਲੇ ਹਾਂ, ਪਿਛਲੇ 1 ਮਹੀਨੇ ਤੋਂ ਇਦਾਂ ਹੋ ਰਹੀ ਆ। ਸਿਰਫ ਪੈਂਟਾ ਨਹੀਂ ਆ ਰਿਹਾ, ਬਾਕੀ ਵੈਕਸੀਨ 1.5 ਸਾਲ ਦਾ ਨਹੀਂ ਟੀਕਾ ਆ ਰਿਹਾ, 5 ਸਾਲ ਦਾ ਨਹੀਂ ਆ ਰਿਹਾ ਹੈਗਾ।
ਇਸ ਚੀਜ਼ ਬਾਰੇ ਕੰਪਲੇਂਟ ਕੀਤੀ ਨਹੀਂ ਪਿੱਛੇ?
ਕੰਪਲੀਟ ਹੁਣ ਮੈਂ ਸਾਡੇ ਸੀਨੀਅਰ ਕਰਨ, ਅਸੀਂ ਥੋੜੀ ਕਰਨੀ ਆ ਨਾ।
ਤੁਸੀਂ ਸੀਨੀਅਰ ਨੂੰ ਦੱਸਿਆ?
ਸੀਨੀਅਰ ਬੈਠੇ ਆ, ਸੀਨੀਅਰ ਨੂੰ ਪਤਾ ਆ, ਸਾਰਿਆਂ ਨੂੰ ਪਤਾ ਵੀ ਪੰਜਾਬ 'ਚ ਵੈਕਸੀਨ ਨਹੀਂ ਆ ਰਹੀ ਆ, ਸਾਰਿਆਂ ਨੂੰ ਪਤਾ ਆ।
ਤੇ ਰੋਜ਼ ਕਿੰਨੇ ਜਣੇ ਖੱਜਲ ਖਵਾਰ ਹੋ ਕੇ ਜਾਂਦੇ ਨੇ, ਕਿੰਨੀ ਮਹਿਲਾ?
ਰੋਜ਼ ਤਾਂ ਨਹੀਂ ਹੈਗੇ ਰੋਜ਼।
ਬੁੱਧਵਾਰ ਦੀ ਜਿਹੜੀ ਗੱਲ ਕੀਤੀ ਹੈ।
ਬੁੱਧਵਾਰ ਹੁਣ 3 ਹਫ਼ਤੇ ਤੋਂ ਸਾਰੇ ਹੀ ਤੁਹਾਨੂੰ ਦੱਸਿਆ, ਇੱਕ ਵੈਕਸੀਨ 10 ਡੋਜ਼ ਬੱਚਿਆਂ ਦੇ ਟੀਕੇ ਲਾ ਰਹੇ ਆ ਤੇ ਇੱਥੇ 70 80 ਜਣੇ ਆ ਰਹੇ ਆ ਤਾਂ ਵਾਪਸ ਹੀ ਜਾ ਰਹੇ ਆ, ਵਾਪਸ ਜਾ ਰਹੇ ਆ। ਹੁਣ ਖਰਾਬ ਤਾਂ ਹੁੰਦੀ ਹੈ ਜਨਤਾ ਨਾ।
ਇਸ ਦੇ ਨਾਲ ਤੁਹਾਨੂੰ ਵੀ ਖੱਜਲ ਖਵਾਰ ਹੋਣਾ
ਤਾਂ ਹੁੰਦਾ ਕਿਉਂ ਨਹੀਂ? ਲੋਕ ਗਲਾ ਦੁਖਣ ਲੱਗ ਪਿਆ ਲੋਕਾਂ ਨਾਲ ਬਹਿਸ ਬਹਿਸ ਕੇ। ਅਗਲੇ ਕਹਿੰਦੇ ਟੀਕੇ ਲਾਓ, ਕਿੱਥੋਂ ਲਾਈਏ ਜਦੋਂ ਵੈਕਸੀਨ ਹੈ ਨਹੀਂ ਸਾਡੇ ਕੋਲ, ਦੱਸੋ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲਗਾਤਾਰ ਰਿਸੈਪਸ਼ਨ ਦੇ ਵਿੱਚ ਜਿਸ ਜਗ੍ਹਾ ਦੇ ਉੱਤੇ ਟੋਕਨ ਜਿਹੜੇ ਕੱਟੇ ਜਾਂਦੇ ਨੇ, ਸੋ ਤਕਰੀਬਨ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਬੁੱਧਵਾਰ ਦੇ ਬੁੱਧਵਾਰ ਜਿਹੜੇ ਇਹ ਟੀਕੇ ਲੱਗਦੇ ਨੇ। ਸੋ ਇਹ ਟੀਕੇ ਜਿਹੜੇ ਨੇ ਪਿਛਲੇ 3 ਹਫ਼ਤਿਆਂ ਤੋਂ ਜਿਹੜੇ ਆ ਪਿੱਛੋਂ ਹੀ ਜਿਹੜਾ ਘੱਟ ਆ ਰਹੇ ਨੇ, ਜਿਸ ਦੌਰਾਨ ਇਸ ਜਗ੍ਹਾ ਦੇ ਉੱਤੇ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ। ਉਹਨਾਂ ਵੱਲੋਂ ਸਾਡੇ ਤੇ ਜਿਹੜਾ ਦੇਖ ਸਕਦੇ ਹੋ ਕਿ ਪ੍ਰੈਸ਼ਰ ਕੀਤਾ ਜਾਂਦਾ, ਪਰ ਅਸੀਂ ਉਹ ਜਿਹੜੇ ਟੀਕੇ ਨੇ ਉਹ ਕਿੱਥੋਂ ਲੈ ਕੇ ਆਈਏ? ਪਰ ਫਿਲਹਾਲ ਉਹਨਾਂ ਵੱਲੋਂ ਇਹ ਗੱਲ ਵੀ ਜਿਹੜੀ ਆਖੀ ਗਈ ਹੈ ਕਿ ਪਿੱਛੋਂ ਜਿਹੜੇ ਇਹ ਜਿਹੜੀ ਵੈਕਸੀਨ ਹੈ ਇਹ ਘੱਟ ਆ ਰਹੀ ਹੈ, ਜਿਸ ਦੌਰਾਨ ਇਸ ਏਰੀਏ ਦੇ ਵਿੱਚ ਪੱਟੀਆਂ ਕਲੋਨੀ ਦੇ ਵਿੱਚ ਜਿਹੜੇ ਦੇਖ ਸਕਦੇ ਹੋ ਕਿ ਆਰੋਗ ਜਿਹੜਾ ਕੇਂਦਰ ਬਣਿਆ ਹੋਇਆ ਹੈ, ਆਯੁਸ਼ਮਾਨ ਆਰੋਗਯ ਕੇਂਦਰ ਪੱਟੀਆਂ ਕਲੋਨੀ ਦੇ ਵਿੱਚ, ਇਸ ਜਗ੍ਹਾ ਦੇ ਉੱਤੇ ਜਿਹੜਾ ਟੀਕੇ ਘੱਟ ਆਉਣ ਦੇ ਨਾਲ ਜਿਹੜੇ ਵੈਕਸੀਨ ਹੈ ਉਹ ਘੱਟ ਆਉਣ ਦੇ ਨਾਲ ਮਹਿਲਾਵਾਂ ਨੂੰ, ਸੋ ਉਹਨਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਦੇਖਦਾ ਹੈ, ਉਹ ਦੇਖਣ ਤੋਂ ਬਾਅਦ ਇਸ ਪੱਟੀਆਂ ਕਲੋਨੀ ਦੇ ਵਿੱਚ ਆਰੋਗਯ ਕੇਂਦਰ ਦੇ ਵਿੱਚ ਕਦੋਂ ਕੁ ਤੱਕ ਜਿਹੜੇ ਵੈਕਸੀਨ ਆ ਉਹ ਕੰਪਲੀਟ ਭੇਜਣਾ ਸ਼ੁਰੂ ਕਰਦਾ ਹੈ, ਕਿਉਂਕਿ 10 ਵੈਕਸੀਨ ਦੇ ਨਾਲ ਪੂਰਾ ਇਲਾਜ ਜਿਹੜਾ ਨਹੀਂ ਹੋ ਜਾਂਦਾ, ਕਿਉਂਕਿ ਇੱਕ ਏਰੀਆ ਦੇ ਵਿੱਚ ਤਕਰੀਬਨ ਹਜ਼ਾਰਾਂ ਗਿਣਤੀਆਂ ਦੇ ਵਿੱਚ ਲੋਕ ਨੇ। ਸੋ ਮੈਡਮ ਵੱਲੋਂ ਖੁਦ ਆਪ ਇਹ ਗੱਲ ਆਖੀ ਗਈ ਹੈ ਕਿ ਬੁੱਧਵਾਰ ਦੇ ਬੁੱਧਵਾਰ ਲੱਗਦੇ ਨੇ, ਸੋ 100 ਲੇਡੀਜ਼ਾਂ ਜਿਹੜੀਆਂ ਆਉਂਦੀਆਂ ਨੇ, ਸੋ ਉਹਨਾਂ ਦੀ ਦਿੱਕਤਾਂ ਕਿਸ ਤਰੀਕੇ ਖਤਮ ਹੁੰਦੀਆਂ ਨੇ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।